ਵਿਖੇ ਜੋਤੀ ਜੋਤ ਸਮਾ ਗਏ ਸਨ। ਜਦੋਂ ਹਰਗੋਬਿੰਦ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਨਾ, ਉਸ ਤੋਂ ਪਹਿਲਾਂ ਉਹਨਾਂ ਨੇ ਗੁਰੂ ਪਿਤਾ ਨੇ ਹੁਕਮ ਕੀਤਾ ਸੀ ਆਪਣੇ ਬੱਚਿਆਂ ਨੂੰ, ਤਿਆਗਮੱਲ ਜੀ ਨੂੰ। ਕੀ ਬਚਨ ਕੀਤੇ ਸੀ ਆਪਣੇ ਬੱਚੇ ਨੂੰ ਕਿ ਤੁਸੀਂ ਮਾਤਾ ਨਾਨਕੀ ਜੀ ਨਾਲ, ਮਾਤਾ ਗੁਜਰੀ ਜੀ ਨਾਲ, ਆਪਣੀ ਮਾਤਾ ਨਾਲ ਤੇ ਆਪਣੀ ਸੁਪਤਨੀ ਨਾਲ ਬਕਾਲੇ ਜਾ ਕੇ ਰਹਿਣ ਲੱਗ ਜਿਓ। ਪਹਿਲਾਂ ਕਿੱਥੇ ਰਹਿੰਦੇ ਸੀ? ਕੀਰਤਪੁਰ। ਕਿੱਥੇ ਜਾ ਕੇ ਰਹਿਣ ਲੱਗ ਜਿਓ? ਬਾਬਾ ਬਕਾਲੇ, ਬਕਾਲੇ ਜਾ ਕੇ ਰਹਿਣ ਲੱਗ ਜਿਓ, ਹਨਾ। ਇਹ ਕਿਉਂ ਕਹੇ ਸੀ ਗੁਰੂ ਸਾਹਿਬ ਨੇ? ਕਿਉਂਕਿ ਬੇਟਾ, ਕਿਉਂਕਿ ਜਿਹੜੇ ਤੇਗ ਬਹਾਦਰ ਸਾਹਿਬ ਸੀ, ਗੁਰੂ ਤੇਗ ਬਹਾਦਰ ਸਾਹਿਬ, ਉਹ ਜ਼ਿਆਦਾਤਰ ਮਤਲਬ ਭਜਨ ਬੰਦਗੀ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦੇ ਸੀ, ਜ਼ਿਆਦਾ ਸਮਾਂ ਭਗਤੀ ਦੇ ਵਿੱਚ ਬਤੀਤ ਕਰਦੇ ਸੀ। ਤੇ ਹਰਗੋਬਿੰਦ ਪਾਤਸ਼ਾਹ ਨੇ ਜਿਹੜੇ ਉਸ ਤੋਂ ਬਾਅਦ ਜਿਹੜੀ ਗੁਰਤਾ ਗੱਦੀ ਸੀ, ਉਹ ਸ੍ਰੀ ਗੁਰੂ ਕਿਹਨਾਂ ਨੂੰ ਇਹ ਦਿੱਤੀ ਸੀ ਬੇਟਾ? ਸ੍ਰੀ ਗੁਰੂ ਨੌਵੇਂ ਪਾਤਸ਼ਾਹ ਹੋਏ ਨੇ ਤੇਗ ਬਹਾਦਰ ਮਹਾਰਾਜ, ਛੇਵੇਂ ਪਾਤਸ਼ਾਹ ਹੋਏ ਨੇ ਸ੍ਰੀ ਗੁਰੂ, ਫਿਰ ਸੱਤਵੇਂ ਪਾਤਸ਼ਾਹ ਕਿਹੜੇ ਹੋਏ ਬੇਟਾ? ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ। ਆਪਣੇ ਪੁੱਤਰ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਪੰਜ ਪੈਸੇ ਨਾਰੀਅਲ ਜੋ ਰਸਮ ਬਣਦੀ ਸੀ ਉਹ ਗੁਰਤਾ ਗੱਦੀ ਦੇ ਕੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਜੀ ਨੂੰ ਗੁਰਤਾ ਗੱਦੀ ਦਿੱਤੀ। ਪਰ ਗੁਰਤਾ ਗੱਦੀ ਦਾ ਜਿਹੜਾ ਲਾਲਚ ਤੇਗ ਬਹਾਦਰ ਮਹਾਰਾਜ ਜੀ ਨੂੰ ਨਹੀਂ ਸੀ, ਕਿਉਂਕਿ ਉਹ ਭਜਨ ਬੰਦਗੀ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦੇ ਸੀ। ਪਰ ਕਈ ਹੁੰਦਾ ਕਿ ਜਦੋਂ ਇੱਕ ਪੁੱਤਰ ਨੂੰ ਗੱਦੀ ਮਿਲੇ ਤਾਂ ਦੂਸਰੇ ਪੁੱਤਰ ਇਤਰਾਜ਼ ਜਤਾਉਂਦੇ ਨੇ ਵੀ ਉਹਦਾ ਹੱਕ ਨਹੀਂ ਸੀ, ਮੇਰਾ ਹੱਕ ਸੀ। ਇਸ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਿਆਗਮੱਲ ਜੀ ਨੂੰ ਬਕਾਲੇ ਜਾ ਕੇ ਰਹਿਣ ਲਈ ਕਹਿ ਦਿੱਤਾ ਸੀ, ਕਿਉਂਕਿ ਲੋਕ ਈਰਖਾ ਕਰਦੇ ਸੀ। ਹਰਰਾਏ ਸਾਹਿਬ ਜੀ ਨੂੰ ਗੱਦੀ ਮਿਲੀ ਤੇ ਹਰਰਾਏ ਸਾਹਿਬ ਜੀ ਦੇ ਦੋ ਪੁੱਤਰ ਸੀ। ਕਿਹੜੇ ਕਿਹੜੇ ਸੀ, ਕੋਈ ਦੱਸ ਸਕਦਾ ਬੇਟਾ? ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਦੋ ਪੁੱਤਰ ਸੀ। ਹਾਂਜੀ,
ਬਾਬਾ ਰਾਮ ਰਾਏ ਤੇ ਸ੍ਰੀ ਗੁਰੂ ਹਰਕ੍ਰਿਸ਼ਨ।
ਬਾਬਾ ਰਾਮ ਰਾਏ ਜੀ, ਰਾਮ ਰਾਏ ਸਾਹਿਬ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ। ਤੇ ਹਰਰਾਏ ਸਾਹਿਬ ਜੀ ਨੇ ਜੋ ਗੁਰਗੱਦੀ ਦਿੱਤੀ ਉਹ ਕਿਹਨਾਂ ਨੂੰ ਦਿੱਤੀ? ਹਰਕ੍ਰਿਸ਼ਨ ਜੀ ਨੂੰ, ਆਪਣੇ ਪੁੱਤਰ ਨੂੰ ਦਿੱਤੀ। ਹੁਣ ਉਧਰ ਰਾਮ ਰਾਏ ਨੇ ਵੀ ਇਤਰਾਜ਼ ਜਤਾਇਆ ਕਿ ਗੱਦੀ ਦਾ ਹੱਕ ਮੇਰਾ ਸੀ।
ਸ੍ਰੀ ਗੁਰੂ ਹਰਕ੍ਰਿਸ਼ਨ ਜੀ ਅੱਠਵੇਂ ਪਾਤਸ਼ਾਹ, ਉਹਨਾਂ ਦਾ ਜੋ ਕਿ ਉਹ ਸੇਵਾ ਕੋਹੜੀਆਂ ਦੀ ਸੇਵਾ ਕਰਦੇ ਸੀ, ਇਸ ਕਰਕੇ ਉਹ ਛੋਟੀ ਉਮਰ ਦੇ ਬਾਲ ਅਵਸਥਾ ਵਿੱਚ ਹੀ ਜੋਤੀ ਜੋਤ ਸਮਾ ਗਏ ਸਨ। ਸੋ ਆਪਾਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਗੱਲ ਕਰਦੇ ਹਾਂ, ਜੋ ਕਿ ਬਹੁਤ ਸਾਦਾ ਜੀਵਨ ਬਤੀਤ ਕਰਦੇ ਸਨ, ਭਗਤੀ ਭਾਵਨਾ ਵਾਲਾ ਗੁਜ਼ਾਰਦੇ ਸਨ। ਇੱਥੇ ਭਜਨ ਬੰਦਗੀ ਜੋ ਕਿ ਤਿਆਗਮਲ ਜੀ ਨੇ ਵੀਹ ਸਾਲ ਭਗਤੀ ਕੀਤੀ, ਪਰਿਵਾਰ ਨੂੰ ਨਾਲ ਰੱਖ ਕੇ, ਪਰਿਵਾਰ ਨਾਲ ਰਹਿ ਕੇ ਬੇਟਾ ਉਹਨਾਂ ਨੇ ਪਰਮਾਤਮਾ ਦੀ ਭਗਤੀ ਕੀਤੀ। ਕਿੱਥੇ ਕੀਤੀ? ਬਕਾਲੇ। ਬਕਾਲੇ ਸ਼ਹਿਰ ਦੇ ਵਿੱਚ ਆ ਕੇ ਉਹਨਾਂ ਨੇ ਭਗਤੀ ਕੀਤੀ। ਸ੍ਰੀ ਗੁਰੂ ਹਰਗੁਰ ਹਰਕ੍ਰਿਸ਼ਨ ਸਾਹਿਬ ਜੀ ਜੋ ਕਿ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਦਿੱਲੀ ਵਿਖੇ ਜੋਤੀ ਜੋਤ ਸਮਾ ਗਏ ਸਨ। ਕਿਉਂਕਿ ਜਦੋਂ ਉਹ ਕੋਹੜੀਆਂ ਦੀ ਸੇਵਾ ਕਰਦੇ ਸੀ ਤਾਂ ਉਹ ਇਨਫੈਕਸ਼ਨ, ਬੱਚਿਆਂ ਨੂੰ ਜਲਦੀ ਇਨਫੈਕਸ਼ਨ ਹੋ ਜਾਂਦੀ ਹੈ, ਇਸ ਕਰਕੇ ਉਹ ਛੋਟੀ ਬਾਲ ਅਵਸਥਾ ਦੇ ਸੀ ਤਾਂ ਉਹਨਾਂ ਨੂੰ ਇਨਫੈਕਸ਼ਨ ਇੰਨੀ ਜਲਦੀ ਹੋਈ ਤੇ ਉਹ ਜੋਤੀ ਜੋਤ ਸਮਾ ਗਏ। ਹੁਣ ਉਹਨਾਂ ਦੇ ਪਹਿਲੇ ਬਚਨ ਸੀ, ਜਦੋਂ ਸੰਗਤ ਨੇ ਉਹਨਾਂ ਨੂੰ ਪੁੱਛਿਆ ਨਾ ਕਿ ਤੁਸੀਂ ਅਸੀਂ ਗੁਰੂ ਨਾਨਕ ਜੋਤ ਦੇ ਦਰਸ਼ਨ ਕਿਵੇਂ ਕਰਿਆ ਕਰਾਂਗੇ, ਤੁਹਾਡੀ ਤੁਹਾਡੇ ਵਿੱਚੋਂ ਅਸੀਂ ਇਸ ਤੋਂ ਅੱਗੇ ਗੁਰਤਾ ਗੱਦੀ ਤੁਸੀਂ ਕਿਸ ਨੂੰ ਸੌਂਪ ਕੇ ਜਾ ਰਹੇ ਹੋ, ਕਿਸ ਦੇ ਦਰਸ਼ਨ ਕਰਿਆ ਕਰਾਂਗੇ? ਤਾਂ ਹਰਕ੍ਰਿਸ਼ਨ ਜੀ ਦੇ ਮੁਖ ਦੇ ਵਿੱਚੋਂ ਬਾਬਾ ਬਕਾਲੇ ਨਿਕਲਿਆ। ਬਾਬਾ ਬਕਾਲੇ ਦਾ ਬੇਟਾ ਇੱਕ ਅਰਥ ਆ, ਕਹਿੰਦੇ ਬਾਬਾ ਸ਼ਬਦ।